ਹਜੇ ਵੀ ਹੱਥਾਂ ਨੂੰ ਇੰਜ ਦਬਾਇਆ ਹੋਇਆ ਹੈ। ਇਹਦੇ ਆਸਨ ਬਾਰੇ ਜ਼ਰੂਰ ਦੱਸ ਦਿਓ, ਕਿਉਂਕਿ ਜਿੰਨਾ ਚਿਰ ਤੇ ਅਸੀਂ ਬੈਠੇ ਆ, ਤੁਸੀਂ ਇਹ ਆਸਨ ਨਾਲ ਦੀ ਨਾਲ ਕਰ ਰਹੇ ਹੋ। ਇਹਦਾ ਕੀ ਮਹੱਤਵ ਹੈ, ਕੀ ਫਾਇਦੇ ਨੇ?
ਇਹਦੇ ਇਹ ਵੇ ਕਿ ਧਿਆਨ ਲਾਣਾ ਹੈ ਨਾ, ਧਿਆਨ ਮੁੰਦਰਾ ਹੈ। ਜੇ ਧਿਆਨ ਮੁੰਦਰਾ ਤੇ ਬਹਿਣਾ, ਫਿਰ ਐਸ ਮੁੰਦਰਾ ਤੇ ਹੀ ਬਹਿਣਾ। ਯਾਦ ਸ਼ਕਤੀ ਇਹਦੇ ਨਾਲ ਬਣਦੀ ਹੈ। ਫਿਰ ਜੇ ਸਾਨੂੰ ਦਰਦਾਂ ਨੇ, ਫਿਰ ਅਸੀਂ ਇਹ ਜਿਹੜੀ ਜੜ ਦੇ ਨਾ, ਜੜ ਦੇ ਅੰਗੂਠੇ ਦੀ ਜੜ ਦੇ ਨਾਲ ਅਸੀਂ ਆਹ ਉਂਗਲ ਲਾ ਲੈਣੀ, ਇਹ ਦੂਜੀਆਂ ਉਂਗਲਾਂ ਅਸੀਂ ਸਿੱਧੀਆਂ ਕਰ ਲੈਣੀਆਂ। ਇਹਦੇ ਨਾਲ ਵੀ ਜਿਹੜਾ ਨਾ ਇਹ ਦਰਦਾਂ ਸਾਡੀਆਂ, ਅਸੀਂ ਟੀਵੀ ਵੇਖਣਾ ਜਾਂ ਕੋਈ ਵੀ, ਹੈਂ, ਅੱਵਲ ਤੇ ਧਿਆਨ ਯੋਗੇ ਵੱਲ ਬਹੁਤਾ ਲਾਣਾ ਚਾਹੀਦਾ। ਤੇ ਟੀਵੀ ਵਿੱਚ ਮਾੜਾ ਮੋਟਾ ਚਲੋ ਖਬਰਾਂ ਖੁਬਰਾਂ ਸੁਣਨੇ ਪੈਂਦੀਆਂ ਨੇ, ਪਰ ਇਹ ਜਿਹੜਾ ਨਾ, ਇਹ ਆਸਣ, ਇਹਦੇ ਨਾਲ ਤੁਹਾਡੀਆਂ ਦਰਦਾਂ ਜਿਹੜੀਆਂ ਨੇ ਉਹ ਨਾ ਹੋਣ।
ਲਾਸਟ ਸਵਾਲ ਹੈ ਮਾਤਾ ਜੀ ਮੇਰਾ, ਮੈਨੂੰ ਇਹ ਦੱਸੋ, ਜਿਸ ਤਰ੍ਹਾਂ ਤੁਸੀਂ ਸਰੀਰ ਨੂੰ ਰਬੜ ਦੀ ਤਰ੍ਹਾਂ ਮਰੋੜ ਲੈਂਦੇ ਹੋ, ਇਹਦੇ ਨਾਲ ਬਿਮਾਰੀਆਂ ਵੀ ਦੂਰ ਹੋ ਜਾਂਦੀਆਂ ਨੇ? ਕਿੰਨਾ ਕੁ ਫਾਇਦਾ ਹੁੰਦਾ ਇਹਨਾਂ ਚੀਜ਼ਾਂ ਦਾ?
ਇਹਨਾਂ ਚੀਜ਼ਾਂ ਦਾ ਬਹੁਤ ਫਾਇਦਾ ਹੁੰਦਾ ਹੈ ਕਿ ਜਿਹੜੀ ਇਹ ਨਵੀਂ ਜ਼ਿੰਦਗੀ, ਨਵਾਂ ਸਰੀਰ, ਫਿਰ ਜਿਵੇਂ ਹੱਡੀਆਂ ਨਵੀਆਂ ਜਿਹੜੀਆਂ ਕਪਾਲਭਾਤੀ ਕਰਨਾ ਨਾ, ਪੁਰਾਣੀਆਂ ਹੱਡੀਆਂ, ਪੁਰਾਣਾ ਜਿਹੜਾ ਨਾ ਸਾਡਾ ਸਰੀਰ, ਉਹ ਖਤਮ ਹੁੰਦਾ ਜਾਂਦਾ, ਨਵਾਂ ਸਰੀਰ ਬਣਦਾ ਜਾਂਦਾ, ਕਰਕੇ ਵੇਖੋ ਕੋਈ, ਹੈਂ। ਤੇ ਇਹਦੇ ਨਾਲ ਬਹੁਤ ਹੁੰਦਾ ਕਿ ਨਵਾਂ ਜੀਵਨ ਇਹਦੇ ਵਿੱਚ, ਯੋਗ ਦੇ ਨਾਲ ਨਵਾਂ ਜੀਵਨ ਬਣਦਾ ਹੈ।